ਜਾਬ ਦੇ ਵਿੱਚ ਹੋਣ ਲੱਪਿਆ ਆ ਕੰਮ ਦਿਨ ਦਿਹਾੜੇ ਇੱਕ ਮਹਿਲਾ ਆਪਣੇ ਬੱਚੇ ਨੂੰ ਐਕਟਿਵਾ ਤੇ ਸਵਾਰ ਹੋ ਕੇ ਸਕੂਲ ਛੱਡਣ ਜਾ ਰਹੀ ਸੀ ਲੇਕਿਨ ਪਿੱਛੋਂ ਇੱਕ ਨੌਜਵਾਨ ਜਿੰਨੇ ਮੂੰਹ ਤੇ ਬੰਨਿਆ ਸੀ ਰਮਾਲ ਉਹਦੀ ਚੈਨੀ ਖੋ ਕੇ ਭੱਜ ਗਿਆ ਸੀਸੀਟੀਵੀ ਵੀਡੀਓ ਵਿੱਚ ਦੇਖ ਕੇ ਤੁਹਾਡੇ ਰੋਕ ਕੇ ਹੀ ਖੜੇ ਹੋ ਜਾਣਗੇ ਜੀ ਹਾਂ ਇਹ ਮਾਮਲਾ ਪੰਜਾਬ ਦਾ ਹੈਗਾ ਕਿ ਦਿਨ ਦਿਹਾੜੇ ਦਾ ਹੈਗਾ ਜਿੰਨੂੰ ਦੇਖ ਕੇ ਤੁਹਾਡੇ ਹੋਛੀ ਉਡ ਜਾਣਗੇ ਹੁਣ ਜੇ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਆਪਣੇ ਕੰਨ ਔਰ ਅੱਖਾਂ ਖੋਲ ਕੇ ਨਿਕਲਿਆ ਕਰੋ ਕਿਉਂਕਿ ਇਨ੍ਹਾਂ ਲੁਟੇਰਿਆਂ ਦੇ ਇਨ੍ਹਾਂ ਬਦਮਾਸ਼ਾਂ ਦੇ ਔਰ ਇਨ੍ਹਾਂ ਨਸ਼ੀੜੀਆਂ ਦੇ ਹੌਸਲੇ ਇੰਨੇ ਜਿਆਦਾ ਉੱਚੇ ਹੋ ਚੁੱਕੇ ਨੇ ਇਨ੍ਹਾਂ ਨੂੰ ਹੁਣ ਕਿਸੇ ਦਾ ਡਰ ਨਹੀਂ ਹੈਗਾ ਇਹ ਸ਼ਰਿਆਮ ਚਿੱਟੇ ਦਿਨ ਦੇ ਵਿੱਚ ਲੋਕਾਂ ਦੇ ਹੁੰਦਿਆਂ ਹੀ ਵਾਰਦਾਤਾ ਨੂੰ ਅੰਜਾਮ ਦੇਈ ਜਾਂਦੇ ਪਏ ਨੇ ਸੀਸੀਟੀਵੀ ਦੇਖ ਲਓ ਨਹੀਂ ਯਕੀਨ ਤਾਂ ਜੇ ਤੁਹਾਨੂੰ ਸੀਸੀਟੀਵੀ ਦੇਖ ਕੇ ਵੀ ਸਮਝ ਨਾ ਆਵੇ ਤਾਂ ਫਿਰ ਤਾਂ ਤੁਹਾਡਾ ਰੱਬ ਹੀ ਵਾਲੀ ਹੈਗਾ ਕਿਉਂਕਿ ਅਕਸਰ ਲੋਕਾਂ ਨੂੰ ਭੁੱਲਣ ਦੀ ਆਦਤ ਦਾ ਹੈਗੀ ਹੈ ਚਾਰ ਦਿਨਾਂ ਦੇ ਵਿੱਚ ਲੋਕਾਂ ਲੋਕ ਹਰ ਇੱਕ ਗੱਲ ਨੂੰ ਭੁੱਲ ਜਾਂਦੇਗੇ ਨਹੀਂ ਜੇ ਮਿਸਾਲ ਇੱਕ ਤੁਹਾਨੂੰ ਦੇਨੇ ਆ ਕਿ ਜੇ ਕੋਈ ਚੰਗਾ ਕੰਮ ਕਰੇ ਤਾਂ ਉਹਦੀ ਕੋਈ ਤਾਰੀਫ ਨਹੀਂ ਕਿ ਜੇ ਕੋਈ ਮਾੜਾ ਕੰਮ ਕਰੇ ਤਾਂ ਫਿਰ ਗੁੰਗੇ ਵੀ ਬੋਲ ਪੈਂਦੇ ਆ ਇਹ ਤਾਂ ਕਹਿੰਦੇ ਪਏ ਆ ਕਿਉਂਕਿ ਜਦੋਂ ਅਸੀਂ ਵੀਡੀਓ ਲੋਕਾਂ ਨੂੰ ਦਿਖਾਉਂਦੇ ਆ ਸੁਚੇਤ ਕਰਦੇ ਆ ਲੋਕਾਂ ਨੂੰ ਸਾਵਧਾਨ ਰਹਿਣ ਦੀ ਗੱਲ ਕਰਦੇ ਆ ਤੇ ਕੋਈ ਨਹੀਂ ਇਸ ਪਾਸੇ ਧਿਆਨ ਦਿਨਦਾ ਕਿ ਜਦੋਂ ਖੁਦ ਦਾ ਬੀਤਦੀ ਇਸ ਤਰ੍ਹਾਂ ਦੀ ਕੋਈ ਹਰਕਤ ਤੇ ਫਿਰ ਵਜਦੀਆਂ ਚੀਕਾਂ ਜੀਹਾਂ ਸੀਸੀਟੀਵੀ ਦੇਖੋ ਔਰ ਸਮਝੋ ਔਰ ਰਿਚੇ ਜ਼ਰੂਰ ਕਰਦੇ ਹੋ ਤਾਂ ਕਿ ਲੋਕ ਇਸ ਤੋਂ ਦੇਖ ਕੇ ਜਾਗਰੂਤ ਹੋ ਜਾਣ